ਫਾਰਮ ਟਰੈਕ 6055 4x4, 2013 model ਆ, 6,25,000 ਰੁਪਏ ਡਿਮਾਂਡ ਆ ਬਾਈ ਜੀ। ਆ ਗਿਆ ਜੀ ਮਹਿੰਦਰਾ ਨੂਵੋ 605 DI, Digi sense model ਆ, ਇਹ 2023 ਮਾਡਲ ਆ, 7,95,000 ਰੁਪਇਆ ਡਿਮਾਂਡ ਰੱਖੀ ਗਈ ਆ। ਹਾਲੈਂਡ ਸਪੈਸ਼ਲ ਐਡੀਸ਼ਨ 3630 ਦੂਜੀ ਗੇਅਰ ਵਾਲਾ, 2018 ਮਾਡਲ, 6,75,000 ਡਿਮਾਂਡ ਆ। 242 ਆ ਗਿਆ ਬਾਈ ਜੀ DI, 23 model ਆ, 6,65,000 ਡਿਮਾਂਡ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਆਂ ਬਰਨਾਲਾ ਟਰੈਕਟਰ ਮੰਡੀ ਤੇ। ਸੀਜ਼ਨ ਕਰਕੇ ਮੰਡੀ ਦਾ ਬਹੁਤ ਫਰਕ ਪੈ ਗਿਆ। ਦਿਖਾ ਦੇ ਬਾਈ ਸਿਕੰਦਰ, ਟਰੈਕਟਰ ਅੱਗੇ ਨਾਲੋਂ ਘੱਟ ਆਉਣ ਲੱਗ ਗਏ ਬਾਈ ਜੀ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ 4x4, 3 speed, 2 speed, ਤੇ ਵੀਡੀਓ ਨਾਲ ਬਣੇ ਰਹੋ ਬਾਈ ਜੀ ਐਂਡ ਤੱਕ, ਤੇ ਤੁਹਾਨੂੰ ਦਿਖਾਉਣੇ ਆਪਾਂ। ਸਟਾਰਟ ਕਰਦੇ ਹਾਂ ਮੈਸੀ ਤੋਂ। 4x4 ਆ ਗਿਆ ਮੈਸੀ 5245 DI। ਇਹ ਹੈਗਾ ਜੀ 2023 ਮਾਡਲ, 7,85,000 ਰੁਪਏ ਡਿਮਾਂਡ ਆ। ਟਾਇਰ ਹੈਗੇ ਆ ਬਿਲਕੁਲ ਨਵੇਂ, MRF ਦਾ ਚੌਕੜਾ ਬਾਈ ਜੀ। 4x4 ਆ ਗਿਆ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਆ। ਹੈਵੀ ਵੇਟ ਲੱਗਿਆ ਹੋਇਆ 42 kg ਦਾ ਬੈਕ ਸਾਈਡ ਤੇ, ਤੇ MRF ਦਾ ਚੌਕੜਾ ਨਵਾਂ ਟਾਪ, ਦੇਖ ਸਕਦੇ ਹੋ ਤੁਸੀਂ। ਐ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ, ਬਿਲਕੁਲ ਨਵਾਂ ਟਰੈਕਟਰ ਆ। ਤੇ 4x4 ਆ ਬਾਈ ਜੀ, ਇਹ 2023 ਮਾਡਲ ਆ, 7,85,000 ਡਿਮਾਂਡ ਆ। ਹਾਂਜੀ, ਅੱਗੇ ਆ ਗਿਆ ਫਾਰਮ ਟਰੈਕ 6055 4x4, front ਵਾਲੇ BKT ਦੇ ਟਾਇਰ ਨੇ ਬਾਈ ਜੀ, 12 4 24 ਵਾਲੇ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 65 70 ਪੈਸੇ, ਤੇ ਬੈਕ ਵਾਲੇ ਟਾਇਰ ਹੈਗੇ MRF ਦੇ, ਹੈਵੀ ਵੇਟ ਲੱਗਿਆ ਹੋਇਆ ਜੀ ਬੈਕ ਸਾਈਡ ਤੇ। ਟਾਇਰਾਂ ਦੀ ਕੰਡੀਸ਼ਨ ਪਈ ਹੈ 65 70 ਪੈਸੇ ਬਾਈ ਜੀ। ਬੈਕ ਸਾਈਡ ਤੋਂ ਨਿਗਾਹ ਮਰਵਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ ਆ। ਡਬਲ ਡਿਸਟ੍ਰੀਬਿਊਟਰ ਆ ਬਾਈ ਜੀ। ਤੇ ਫਾਰਮ ਟਰੈਕ 6055 4x4 ਆ ਬਾਈ ਜੀ। ਮਾਡਲ ਤੇ ਰੇਟ ਦੀ ਗੱਲ ਕਰੀਏ ਤਾਂ 2013 ਮਾਡਲ ਆ, 6,25,000 ਰੁਪਇਆ ਡਿਮਾਂਡ ਆ ਬਾਈ ਜੀ। ਅੱਗੇ ਆ ਗਿਆ ਜੀ ਮਹਿੰਦਰਾ ਨੂਵੋ 605 DI, Digi sense model ਆ, ਤੇ MRF ਦੇ ਫਰੰਟ ਵਾਲੇ ਟਾਇਰ ਹੈਗੇ ਆ ਬਾਈ ਜੀ ਬਿਲਕੁਲ ਨਵੇਂ, ਦੇਖ ਸਕਦੇ ਹੋ ਤੁਸੀਂ। ਤੇ ਪ੍ਰੈਸ਼ਰ ਕਟਾਈ ਆ ਗਿਆ, ਡਿਜੀ ਸੈਂਸ ਮਾਡਲ ਆ ਗਿਆ। ਤੇ ਬੈਕ ਵਾਲੇ ਟਾਇਰ ਹੈਗੇ ਆ ਬਾਈ ਜੀ ਸੀਏਟ ਦੇ, ਬਿਲਕੁਲ ਨਵੇਂ ਟਾਇਰ ਆ। ਤੇ ਰਿਮ ਦੇਖ ਸਕਦੇ ਹੋ ਤੁਸੀਂ, ਐ ਚਿੱਟੇ ਦੁੱਧ ਵਰਗੇ ਚਮਕਦੇ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ, ਡੰਡਾ ਫੱਟੀ, ਡਰਾਵਰ ਸਭ ਕੁਝ ਨਾਲ ਦੇਖ ਸਕਦੇ ਹੋ ਤੁਸੀਂ। ਮੈਨੂੰ ਤਾਂ ਐਂ ਲੱਗਦਾ ਜਿਵੇਂ ਹੁੱਕ ਤਾਂ ਬਈ ਪਾਈ ਹੋਈ ਨਹੀਂ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ।
ਟਰਾਲੀ ਦੀ ਹੁੱਕ ਵਗੈਰਾ ਤਾਂ ਪਾਈ ਹੋਈ ਨਹੀਂ, ਬਿਲਕੁਲ ਨਵਾਂ ਟਰੈਕਟਰ ਆ। ਇਹ ਮਾਡਲ ਤੇ ਰੇਟ ਦੀ ਗੱਲ ਕਰੀਏ, 2023 ਮਾਡਲ ਆ, 7,95,000 ਰੁਪਿਆ ਡਿਮਾਂਡ ਰੱਖੀ ਗਈ ਆ। ਬਾਕੀ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਆ ਗਿਆ ਜੀ ਜੌਂਡੀਅਰ 5310, 2005 ਮਾਡਲ, 3,85,000 ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ, ਫਰੰਟ ਵਾਲੇ JK ਦੇ ਟਾਇਰ ਨੇ ਬਾਈ ਜੀ, 6/5 20 ਵਾਲੇ, 6/50 20 ਵਾਲੇ। ਤੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 65-70 ਪੈਸੇ। ਬੈਕ ਵਾਲੇ ਹੈਗੇ ਆ ਗੁੱਡੀਅਰ ਦੇ ਟਾਇਰ, 65 ਪੈਸੇ ਇਹਨਾਂ ਦੀ ਕੰਡੀਸ਼ਨ ਆ। ਤੇ ਬੈਕ ਸਾਈਡ ਤੋਂ ਨਿਗਾਹ ਮਰਵਾ ਦਿੰਦੇ ਹਾਂ, ਬਿਲਕੁਲ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਜੌਂਡੀਅਰ 5310 ਕਾਲੇ ਢੱਡ ਵਾਲਾ, 2005 ਮਾਡਲ, 3,85,000 ਡਿਮਾਂਡ ਆ। ਅੱਗੇ ਆ ਗਿਆ ਜੀ ਪ੍ਰੀਤ 955 4x4, front ਵਾਲੇ ਅਲਾਇੰਸ ਦੇ ਟਾਇਰ ਆ, ਨਾਲੇ ਬੈਕ ਵਾਲੇ ਅਲਾਇੰਸ ਦਾ ਚੌਕੜਾ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 70-75 ਪੈਸੇ, 80 ਪੈਸੇ ਹੋ ਗਈ ਜੀ। ਦੇਖ ਸਕਦੇ ਹੋ ਤੁਸੀਂ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ। ਅਲਾਇੰਸ ਦੇ ਟਾਇਰ ਨੇ, ਚੌਕੜਾ, ਸੈਂਟਰ ਗੇਅਰ ਚ ਆ ਗਿਆ, 4x4 ਆ ਗਿਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ। ਦੇਖ ਸਕਦੇ ਹੋ ਤੁਸੀਂ, ਐਨ ਕੋਕਾ ਪੀਸ ਕੰਡੀਸ਼ਨ ਆ, ਰੰਗ ਪੇਂਟ ਪੂਰਾ ਓਕੇ ਰਿਪੋਰਟਾਂ ਚ ਆ। ਪ੍ਰੈਸ਼ਰ ਕਟਾਈ ਆ ਗਿਆ, ਹੈਵੀ ਵੇਟ ਲੱਗਿਆ ਫਰੰਟ ਸਾਈਡ ਤੇ। ਅੱਗੇ ਆ ਗਿਆ ਜੀ New Holland 3630 special edition, UG gear ਵਾਲਾ, ਜਿਹਦੀ ਕਹਿੰਦੇ ਪੂਰੀ ਡਿਮਾਂਡ ਆ। ਸੁਪਰ ਸੀਡਰਾਂ ਦਾ ਗਾਹੀ ਪਾਈ ਰੱਖਦਾ ਇਹ। ਜੇ ਆਪਾਂ ਇਹਦੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਦੇ ਟਾਇਰ ਆ ਬਾਈ ਜੀ, ਚੌਕੜਾ, 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਚਿੱਟੇ ਮਗਰਾਟ ਜਮਾਂ ਐ ਦੁੱਧ ਵਰਗੇ ਚਮਕਦੇ ਆ, ਡਬਲ ਡਿਸਟ੍ਰੀਬਿਊਟਰ ਆ। ਬੈਕ ਸਾਈਡ ਤੋਂ ਨਿਗਾਹ ਮਰਵਾ ਦਿੰਦੇ ਆ ਆਪਾਂ। ਹੈਵੀ ਜਿਹੜਾ ਕਹਿੰਦੇ ਲਿਫਟ ਵਾਲਾ ਪੰਪ ਲੱਗਿਆ ਹੋਇਆ ਬੈਕ ਸਾਈਡ ਤੇ, ਸਪੈਸ਼ਲ ਐਡੀਸ਼ਨ ਆ ਗਿਆ। ਮਾਡਲ ਤੇ ਜੇ ਰੇਟ ਦੀ ਗੱਲ ਕਰੀਏ ਬਾਈ ਜੀ, ਤਾਂ 17 ਮਾਡਲ, 6,45,000 ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੀ ਸੋਨਾਲੀਕਾ DI 750 Sikandar model, 55 category ਚ ਆ ਗਿਆ। 2018 ਮਾਡਲ, 5,25,000 ਰੁਪਏ ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ, MRF ਦੇ ਟਾਇਰ ਆ ਫਰੰਟ ਵਾਲੇ 60 ਕੁ ਪੈਸੇ ਤੇ ਬੈਕ ਵਾਲੇ ਵੀ MRF ਦੇ ਆ। ਇਹ ਹੈਗੇ ਆ ਬਾਈ ਜੀ 75 ਕੁ ਪੈਸੇ, 70-75। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, PTO ਵਾਲਾ ਤਾਂ ਬਾਈ ਅਜੇ ਕੈਪ ਵੀ ਨਹੀਂ ਉਤਰਿਆ, ਗਿਣਤੀ ਦੇ ਘੰਟੇ ਚੱਲਿਆ ਹੋਊ ਟਰੈਕਟਰ।
Sikandar model, Sonalika DI 750, 18 model, 5,25,000 ਰੁਪਏ ਡਿਮਾਂਡ ਰੱਖੀ ਗਈ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ 3630, ਦੂਜੀ ਗੇਅਰ ਵਾਲਾ, 2018 ਮਾਡਲ, 6,75,000 ਡਿਮਾਂਡ ਆ, ਪੰਜਾਬ ਨੰਬਰ ਆ। ਟਾਇਰ ਹੈਗੇ ਆ ਬਿਲਕੁਲ ਨਵੇਂ ਗੁੱਡੀਅਰ ਦੇ, ਗੁੱਡੀਅਰ ਦਾ ਚੌਕੜਾ। ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ ਜੀ, ਬੈਕ ਵਾਲੇ ਹੈਗੇ 90 ਪੈਸੇ। ਤੇ ਮਗਰਾਟ ਦੇਖੋ ਤੁਸੀਂ, ਐਨ ਸ਼ਾਨਦਾਰ ਆ, ਪੂਰੇ ਚਿੱਟੇ ਦੁੱਧ ਵਰਗੇ ਚਮਕਦੇ ਆ, ਕਿਤੇ ਵੀ ਕੋਈ ਝਰੀਟ ਨਹੀਂ ਵੱਜੀ ਹੋਈ। ਸਾਈਡ ਗੇਅਰ ਚ ਆ ਗਿਆ, ਮਗਰਾਟਾਂ 'ਤੇ ਟੇਪ ਲੱਗੀ ਹੋਈ ਆ ਸ਼ੌਂਕ ਨੂੰ। ਐ ਪੂਰੇ ਕੋਕਾ ਪੀਸ ਕੰਡੀਸ਼ਨ ਚ ਪਿਆ ਮਗਰਾਟ ਵੀ, ਟਰੈਕਟਰ ਵੀ ਪੂਰੀ ਕੋਕਾ ਪੀਸ ਕੰਡੀਸ਼ਨ ਚ ਆ। ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ, ਪੰਜਾਬ ਨੰਬਰ ਆ। ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਮਾਡਲ ਤੇ ਜੇ ਰੇਟ ਦੀ ਗੱਲ ਕਰੀਏ ਬਾਈ ਜੀ, ਤਾਂ 18 ਮਾਡਲ ਆ, 6,75,000 ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੌਂਡੀਅਰ 5310, 6 ਮਾਡਲ, 4,55,000 ਰੁਪਏ ਡਿਮਾਂਡ ਰੱਖੀ ਗਈ ਆ। ਕਾਲੇ ਢਿੱਡ ਚ ਆ ਗਿਆ ਬਾਈ ਜੀ। MRF ਦੇ ਫਰੰਟ ਵਾਲੇ ਟਾਇਰ ਹੈਗੇ ਆ ਬਾਈ ਜੀ 30-35 ਪੈਸੇ, ਬੈਕ ਵਾਲੇ ਹੈਗੇ ਆ ਗੁੱਡੀਅਰ ਦੇ 80 ਪੈਸੇ। ਬੈਕ ਵਾਲੇ ਟਾਇਰ ਪੂਰੇ ਵੱਡੇ ਪਏ ਹੋਏ ਆ ਬਾਈ ਜੀ, 16 9 28 ਦੇ। ਅੱਗੇ ਆ ਗਿਆ ਜੀ ਮੈਸੀ 9500, 21 ਮਾਡਲ, 2021 ਮਾਡਲ, 7,25,000 ਡਿਮਾਂਡ ਆ। ਹੈਵੀ ਬੰਪਰ ਲੱਗਿਆ ਹੋਇਆ ਫਰੰਟ ਸਾਈਡ ਤੇ, ਦੇਖ ਸਕਦੇ ਹੋ। JK ਦੇ ਟਾਇਰ ਆ ਫਰੰਟ ਵਾਲੇ ਬਾਈ ਜੀ, ਟਾਇਰਾਂ ਦੀ ਕੰਡੀਸ਼ਨ ਹੈਗੀ ਆ 65-70 ਪੈਸੇ। ਬੈਕ ਵਾਲੇ ਵੀ ਹੈਗੇ ਆ JK ਦੇ 16 9 28 ਵਾਲੇ, ਹੈਵੀ ਵੇਟ ਲੱਗਿਆ ਜੀ, 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ, 4 ਸਪੀਡ ਆ। ਅੱਗੇ ਆ ਗਿਆ ਜੀ ਜੌਂਡੀਅਰ 5310, 16 ਮਾਡਲ ਆ, 6,25,000 ਡਿਮਾਂਡ ਆ। ਸਾਊਂਡ ਸਿਸਟਮ ਲੱਗਿਆ ਹੋਇਆ ਸਾਰਾ, ਓਕੇ ਰਿਪੋਰਟਾਂ ਨੇ। ਤੇ ਫਰੰਟ ਵਾਲੇ ਟਾਇਰ ਹੈਗੇ ਆ ਜੀ JK 16 ਦੇ, ਬੈਕ ਵਾਲੇ ਹੈਗੇ ਆ JK ਦੇ, JK 16 ਦੇ 16 9 28 ਵਾਲੇ ਬੈਕ ਵਾਲੇ ਟਾਇਰ ਆ। ਹੈਵੀ ਵੇਟ ਲੱਗਿਆ ਬੈਕ ਸਾਈਡ ਤੇ, ਦੇਖ ਸਕਦੇ ਹੋ ਤੁਸੀਂ। ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ, ਰੰਗ ਪੇਂਟ ਪੂਰੇ ਓਕੇ ਰਿਪੋਰਟਾਂ 'ਚ ਆ ਤੇ ਡਬਲ ਡਿਸਟ੍ਰੀਬਿਊਟਰ ਆ ਬਾਈ ਜੀ। 16 ਮਾਡਲ, 6,45,000 ਡਿਮਾਂਡ ਆ, ਪੰਜਾਬ ਨੰਬਰ ਆ। ਅੱਗੇ ਆ ਗਿਆ ਮੈਸੀ 242 DI, 20 model ਆ, 5,25,000 ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ ਜੀ, 90-95 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਤੇ 35 kg ਦਾ ਵੇਟ ਲੱਗਿਆ ਹੋਇਆ ਬੈਕ ਸਾਈਡ ਤੇ। ਸੈਂਟਰ ਗੇਅਰ ਆ ਗਿਆ ਤੇ ਪ੍ਰੈਸ਼ਰ ਕਟਾਈ ਆ ਗਿਆ, ਘੋੜਾ ਬੰਪਰ ਲੱਗਿਆ ਹੋਇਆ ਫਰੰਟ ਸਾਈਡ ਤੇ।
ਮੈਸੀ 242 ਆ ਗਿਆ ਬਾਈ ਜੀ DI, 23 model, 6,65,000 demand ਆ। ਬਿਲਕੁਲ ਨਵੇਂ ਟਾਇਰ ਨੇ ਗੁੱਡੀਅਰ ਦੇ, ਚੌਕੜਾ ਮਾਰਕੀਟ ਹੈ ਨਹੀਂ। 13 6 28 ਦੇ, ਸਾਈਡ ਗੇਅਰ ਚ ਆ ਗਿਆ ਬਾਈ ਜੀ ਤੇ ਪ੍ਰੈਸ਼ਰ ਹੀ ਕਟਾਈ ਆ ਗਈ, ਦੇਖ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ ਆ, 23 ਮਾਡਲ, 6,65,000 ਡਿਮਾਂਡ ਆ। ਅੱਗੇ ਆ ਗਿਆ ਪ੍ਰੀਤ 6049, 2020 ਮਾਡਲ, 4,45,000 ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ, ਸੀਏਟ ਦੇ ਟਾਇਰ ਨੇ ਫਰੰਟ ਵਾਲੇ, ਬੈਕ ਵਾਲੇ ਵੀ ਸੀਏਟ ਦੇ ਨੇ। 16 9 28 ਦੇ, ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ 70 80 ਪੈਸੇ, ਸੈਂਟਰ ਗੇਅਰ ਚ ਆ ਗਿਆ। 20 ਮਾਡਲ, 4,45,000 ਡਿਮਾਂਡ ਆ। ਅੱਗੇ ਆ ਗਿਆ ਸਟੈਂਡਰਡ DI 450, 6 model, 2,75,000 demand ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਬੈਕ ਵਾਲੇ ਅਲਾਇੰਸ ਦੇ, ਟਾਇਰਾਂ ਦੀ ਕੰਡੀਸ਼ਨ ਹੈਗੀ 80 90 ਪੈਸੇ, ਫਰੰਟ ਵਾਲੇ ਨਵੇਂ ਟਾਇਰ ਨੇ। ਅੱਗੇ ਆ ਗਿਆ ਜੀ ਫਾਰਮ ਟਰੈਕ 60 60, 2014 ਮਾਡਲ, 3,95,000 ਡਿਮਾਂਡ ਆ। MRF ਦੇ ਫਰੰਟ ਵਾਲੇ ਟਾਇਰ ਜਮਾਂ ਨਵੇਂ ਆ ਤੇ ਬੈਕ ਵਾਲੇ ਵੀ ਹੈਗੇ MRF ਦੇ 70 80 ਪੈਸੇ। ਤੇ ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।